ਪਾਰਟੀ ਜਿੰਦਾਬਾਦ। ਹਰਮੀਤ ਸਿੰਘ ਪਠਾਨ ਮਾਜਰਾ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਇਹ ਕਿਹੜੀ ਥਾਂ ਦੇ ਉੱਤੇ ਆਪਾਂ ਬੈਠੇ ਅੱਜ?
ਮੇਰਾ ਨਾਮ ਹਰਜੀਤ ਸਿੰਘ ਜੀ, ਆਮ ਆਦਮੀ ਪਾਰਟੀ ਦਾ ਦਫ਼ਤਰ ਹੈ ਬਹਾਦਰਗੜ੍ਹ ਸੁਪਰ ਮਾਰਕੀਟ। ਐਮਐਲਏ ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਸਾਹਿਬ ਤੋਂ ਵੱਲੋਂ ਇੱਥੋਂ ਸਾਨੂੰ ਜ਼ਿੰਮੇਵਾਰੀ ਸੌਂਪੀ ਗਈ ਆ। ਸਮੂਹ ਟੀਮ ਬੈਠੀ ਹੈ ਜੀ ਇੱਥੇ।
ਅਹ ਜੇ ਆਪਾਂ ਗੱਲ ਕਰੀਏ, ਜਿਵੇਂ ਉਹ ਜਲੰਧਰ ਦੀ ਸੀਟ ਹੈ ਜਿਹੜੀ ਜਿੱਤ ਆਈ ਹੈ, ਤੇ ਉਹਦੇ ਉੱਤੇ ਮੀਟਿੰਗ ਆਮ ਆਦਮੀ ਪਾਰਟੀ ਨੇ ਮੀਟਿੰਗ ਕੀਤੀ ਹੈ, ਤੇ ਕਿਵੇਂ ਦੇਖਦੇ ਹੋ ਇਸ ਜਿੱਤ ਨੂੰ?
ਦੇਖੋ ਜੀ, ਲੋਕਾਂ ਦਾ ਬਹੁਤ ਵੱਡੇ ਯੋਗਦਾਨ ਰਿਹਾ ਇਸ ਸੀਟ ਤੇ ਜਿਤਾਉਣ ਵਿੱਚ, ਕਿਉਂਕਿ ਸਰਕਾਰ ਦੇ ਜਿਹੜੇ ਕੰਮਾਂ ਤੋਂ ਲੋਕ ਖੁਸ਼ ਨੇ, ਉਹਨਾਂ ਦਾ ਸਾਨੂੰ ਫਤਵਾ ਦਿੱਤਾ ਸਾਡੀ ਪਾਰਟੀ ਨੂੰ। ਆਮ ਲੋਕਾਂ ਦੇ ਵਿੱਚ ਜਿਹੜੀ ਗੱਲਾਂ ਹੁੰਦੀਆਂ ਨੇ ਕਿ ਸੀਐਮ ਸਰਦਾਰ ਭਗਵੰਤ ਮਾਨ ਜੀ ਜਿਹੜੇ ਵੱਡੇ ਪੱਧਰ ਦੇ ਪੰਜਾਬ ਦੇ ਕੰਮ ਲਿਖੇ ਜਾ ਰਹੇ ਨੇ, ਕੰਮ ਕਰ ਰਹੇ ਨੇ, ਉਹਨਾਂ ਦਾ ਸਾਨੂੰ ਵੱਡੇ ਪੱਧਰ ਤੇ ਫਤਵਾ ਦਿੱਤਾ। ਇਸ ਦਾ ਹੀ ਕਾਰਨ ਆ ਅਸੀਂ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਜਿਮਨੀ ਚੋਣ ਜਲੰਧਰ 'ਚ।
ਜੇ ਗੱਲ ਕਰੀਏ ਹਲਕਾ ਸਨੌਰ ਦੀ ਗੱਲ ਕਰੀਏ, ਹਲਕਾ ਸਨੌਰ ਦੀ ਡਿਊਟੀ ਲੱਗੀ ਸੀ ਜਲੰਧਰ ਦੇ ਉੱਤੇ, ਤੇ ਕਿਵੇਂ ਦਾ ਤੁਹਾਨੂੰ ਉੱਥੇ ਰੁਝਾਨ ਦੇਖਣ ਨੂੰ ਮਿਲਿਆ ਤੇ ਇਹ ਸੀਟ ਦਾ ਜਿਹੜਾ ਕਿਤੇ ਜਾਂਦਾ?
ਜਿਹੜੀ ਸਾਡੀ ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਆਪਣੇ ਐਮਐਲਏ ਹਲਕਾ ਸਨੌਰ ਤੋਂ ਨੇ, ਸਾਨੂੰ ਚਾਲੀ ਨੰਬਰ ਵਾਰਡ ਦੀ ਡਿਊਟੀ ਲੱਗੀ ਸੀ। ਉਹਨਾਂ ਦੀ ਅਗਵਾਈ 'ਚ ਅਸੀਂ ਚਾਲੀ ਨੰਬਰ ਵਾਰਡ 'ਚ ਬਹੁਤ ਵੱਡੀ ਲੀਡ ਅਸੀਂ ਪ੍ਰਾਪਤ ਕੀਤੀ ਆ ਤੇ ਉਹਨਾਂ ਦੀ ਸਮੂਹ ਟੀਮ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਸਾਰਾ ਜਿੰਨੇ ਵੀ ਜਿੱਥੇ ਜਿੱਥੇ ਐਮਐਲਏ ਸਾਹਿਬ ਨੇ ਸਾਡੀ ਡਿਊਟੀ ਲਾਈ ਆ, ਅਸੀਂ ਤਨਦੇਹੀ ਨਾਲ ਨਿਭਾ ਕੇ ਆਏ ਆ ਤੇ ਉਹਦਾ ਸਾਨੂੰ ਰਿਜ਼ਲਟ ਵੀ ਲੋਕਾਂ ਨੇ ਫਤਵਾ ਦੇ ਕੇ ਦਿੱਤਾ।
ਜੇ ਆਪਾਂ ਜਲੰਧਰ ਸੀਟ ਗੱਲ ਕਰੀਏ, ਤੇ ਖੁਸ਼ੀ ਦੀ ਜਿਹੜੀ ਪੂਰੇ ਪੰਜਾਬ ਵਿੱਚ ਖੁਸ਼ੀ ਮਨਾਈ ਗਈ ਹੈ, ਤੇ ਉੱਥੇ ਜਦੋਂ ਆਪਾਂ ਐਮਪੀ ਦੀ ਸੀਟ ਗੱਲ ਕਰਦੇ ਹਾਂ ਤਾਂ ਐਮਪੀ ਦੀ ਗੱਲ ਸੀਟਾਂ ਹੀ ਤੱਕ ਸਿਮਟ ਕੇ ਰਹਿ ਗਈ ਆਮ ਆਦਮੀ ਪਾਰਟੀ, ਉਹਨੂੰ ਕਿਵੇਂ ਦੇਖਦੇ ਹੋ?
ਉਹਦਾ ਕਾਰਨ ਸੀ ਜੀ, ਉਹ ਲੋਕ ਦਰਅਸਲ ਚਾਹੁੰਦੇ ਸੀ ਦੇਸ਼ ਦਾ ਬਦਲਾਅ। ਉੱਥੇ ਲੋਕਾਂ ਦੇ ਇੱਕ ਬਦਲਾਅ ਸੀ ਕਾਂਗਰਸ ਦੇ ਰੂਪ 'ਚ ਵੀ ਅਸੀਂ ਨਰਿੰਦਰ ਮੋਦੀ ਜੀ ਨੂੰ ਹਰਾ ਕੇ ਦੇਸ਼ ਦੀ ਜਿਹੜੀ ਵਾਗਡੋਰ ਆ, ਉਹ ਅਸੀਂ ਪਾਰਟੀ ਬਦਲ ਕੇ ਦੂਜਿਆਂ ਦੇ ਹੱਥ ਦੇਣੀ ਆ। ਉਹਦੇ ਕਾਰਨ ਕਰਕੇ ਲੋਕਾਂ ਨੇ ਫਤਵਾ ਕਾਂਗਰਸ ਨੂੰ ਦਿੱਤਾ ਸੀ। ਲੇਕਿਨ ਚਾਲੀ ਕੁ ਦਿਨ ਹੋਏ ਸੀ ਮੇਰੇ ਖਿਆਲ ਜੀ ਤੋਂ, ਉਹ ਤੋਂ ਬਾਅਦ ਲੋਕਾਂ ਦਾ ਰੁਝਾਨ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਨੇ ਇਹ ਸੱਚਾਈ ਤੋਂ ਕਦੀ ਮੁਨਕਰ ਨਹੀਂ ਹੁੰਦੇ, ਇਸ ਕਰਕੇ ਲੋਕਾਂ ਨੇ ਵੱਡੀ ਲੀਡ ਨਾਲ ਸਾਨੂੰ ਉੱਥੇ ਜਿਤਾ ਕੇ ਭੇਜਿਆ ਤੇ ਆਉਣ ਵਾਲੇ ਜਿਹੜੀਆਂ ਜਿਮਨੀ ਚੋਣਾਂ ਨੇ, ਉਹਨਾਂ ਦਾ ਵੀ ਰਿਜ਼ਲਟ ਸਰਕਾਰ ਦੇ ਪੱਖ ਵਿੱਚ ਜਿਮਨੀ ਚੋਣਾਂ ਜਿੱਤ ਕੇ ਅਸੀਂ ਦੇਵਾਂਗੇ।
ਅੱਗੇ ਗੱਲ ਕਰੀਏ ਉਹ ਐਮਪੀ ਇਲੈਕਸ਼ਨ ਆਪਾਂ ਜੇ ਗੱਲ ਕਰੀਏ ਤਾਂ ਇੰਡੀਆ ਅਲਾਇੰਸ ਹੋਇਆ ਸੀ, ਉਹਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਨਹੀਂ ਹੋਇਆ ਸੀ।
ਦੇਖੋ ਜੀ, ਇੰਡੀਆ ਅਲਾਇੰਸ ਹੋਇਆ ਸੀ, ਅਸੀਂ ਧੰਨਵਾਦੀ ਹਾਂ ਸੀਐਮ ਸਾਹਿਬ ਮਾਨ ਸਾਹਿਬ ਦੇ। ਸਾਡਾ ਪੰਜਾਬ ਦੇ ਲੋਕ ਨਹੀਂ ਚਾਹੁੰਦੇ ਸੀ ਵੀ ਅਸੀਂ ਕਾਂਗਰਸ ਨਾਲ ਅਲਾਇੰਸ ਕਰੀਏ। ਬਾਕੀ ਜਿਹੜੀਆਂ ਸਟੇਟਾਂ ਨੇ ਉਹਨਾਂ ਦੇ ਲੋਕ ਚਾਹੁੰਦੇ ਸੀ, ਕਿਉਂਕਿ ਉਹਨਾਂ ਕੋਲ ਲੋਕਾਂ ਕੋਲ ਜੋ ਵੱਡੇ ਪੱਧਰ ਦੀ ਸਾਡੇ ਕੋਲ ਆਮ ਆਦਮੀ ਪਾਰਟੀ ਪੰਜਾਬ 'ਚ ਆ, ਉਹ ਉੱਥੇ ਸਾਡਾ ਇੰਨਾ ਨਹੀਂ ਪ੍ਰਭਾਵ ਉਹਨਾਂ ਸਟੇਟਾਂ 'ਚ, ਤਾਂ ਕਰਕੇ ਸਾਨੂੰ ਉੱਥੇ ਗਠਬੰਧਨ ਕਰਨਾ ਪੈ ਗਿਆ। ਪੰਜਾਬ 'ਚ ਅਸੀਂ ਸਥਿਰ ਹਾਂ, ਮਜ਼ਬੂਤ ਅਸੀਂ ਪਾਰਟੀ ਤੌਰ ਤੇ ਉੱਭਰੇ ਹਾਂ, ਇਸ ਕਰਕੇ ਸਾਨੂੰ ਪੰਜਾਬ 'ਚ ਕੋਈ ਲੋੜ ਨਹੀਂ। ਆਉਣ ਵਾਲੇ ਦਿਨਾਂ 'ਚ ਵੀ ਅਸੀਂ ਇਕੱਲੇ ਲੜਾਂਗੇ ਤੇ ਇਕੱਲੇ ਜਿੱਤਾਂਗੇ।
ਅੱਗੇ ਗੱਲ ਕਰੀਏ ਹੁਣ ਆਉਂਦੀਆਂ ਜਿਹੜੀਆਂ ਹੋਰ ਇਲੈਕਸ਼ਨਾਂ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੇ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪੰਜਾਬ ਦੇ ਲੋਕਾਂ ਨੂੰ ਸੰਦੇਸ਼ ਇਹੀ ਹੈ ਜੀ, ਅਸੀਂ ਢਾਈ ਸਾਲ ਅਜੇ ਸਰਕਾਰ ਬਣੀ ਨੂੰ ਹੋਏ ਨੇ, ਤੇ ਲੋਕ ਸਾਡਾ ਸਾਥ ਦੇ ਰਹੇ ਨੇ। ਜਿਵੇਂ ਹੁਣ ਪੰਜਾਬ ਸਰਕਾਰ ਦੀਆਂ ਸਹੂਲਤਾਂ ਨੇ, ਹਰ ਘਰ ਤੇ ਬਿਜਲੀ ਫ੍ਰੀ, ਘੱਟ ਤੋਂ ਘੱਟ ਅੱਸੀ ਪਰਸੈਂਟ ਲੋਕ ਜਿਹੜੇ ਬਿਜਲੀ ਫ੍ਰੀ ਵਰਤੋਂ ਕਰ ਰਹੇ ਨੇ ਪੰਜਾਬ ਦੇ। ਕੋਈ ਵਿਰਲਾ ਮੇਰਾ ਖਿਆਲ ਹੈ ਕਿਸੇ ਦੇ ਇੱਕ ਜਿਹਦੇ ਜ਼ਿਆਦਾ ਵੋਲਟੇਜ ਜ਼ਿਆਦਾ ਨੇ, ਉਹਨਾਂ ਨੂੰ ਵੀ ਲਾ ਰਿਹਾ ਉਹਦਾ। ਤੇ ਦੂਜਾ ਹੁਣ ਜ਼ਿਮੀਂਦਾਰਾਂ ਦੀ ਗੱਲ ਕਰ ਲਈਏ, ਹੁਣ ਝੋਨੇ ਦਾ ਸੀਜ਼ਨ ਚੱਲ ਰਿਹਾ, ਹਰੇਕ ਸੂਏ 'ਚ ਪਾਣੀ ਜਿਹੜਾ ਪਹਿਲਾਂ ਘੱਟ ਆਉਂਦਾ ਸੀ, ਹੁਣ ਪੂਰਾ ਸੂਏ ਭਰ ਭਰ ਕੇ ਆ ਰਹੇ ਨੇ। ਲੋਕਾਂ ਦੇ ਟਾਇਲਾਂ ਤੱਕ ਪਾਣੀ ਜਾ ਰਿਹਾ, ਜਿੱਥੇ ਤੱਕ ਲਾਸਟ ਸੂਏ ਦੀ ਮਿਆਦ ਆ ਉੱਥੇ ਤੱਕ ਪਾਣੀ ਪਹੁੰਚ ਰਿਹਾ। ਜਿਹੜਾ ਪਿਛਲੀ ਸਰਕਾਰਾਂ ਦੇ ਸੱਤਰ ਸਾਲਾਂ 'ਚ ਨਹੀਂ ਪਹੁੰਚਾ ਸਕੀਆਂ, ਉਹ ਢਾਈ ਸਾਲਾਂ 'ਚ ਭਗਵੰਤ ਮਾਨ ਨੇ, ਸੀਐਮ ਸਾਹਿਬ ਨੇ ਕਰਕੇ ਦਿਖਾਤਾ। ਹੁਣ ਲਾਈਟ ਦੀ ਗੱਲ ਕਰੀਏ ਆਪਾਂ, ਮੋਟਰਾਂ ਦੀ ਟਿਊਬਵੈੱਲਾਂ ਦੀ ਲਾਈਟ ਆ ਜਿਹੜੀ, ਉਹ ਵੀ ਸਾਨੂੰ ਬਾਰਾਂ ਬਾਰਾਂ ਘੰਟੇ ਤਕਰੀਬਨ ਪਲੱਸ ਮਿਲ ਰਹੀ ਆ। ਇਹਨਾਂ ਦੀ ਸਰਕਾਰਾਂ ਦੇ ਵਿੱਚ ਸਾਨੂੰ ਛੇ ਘੰਟੇ ਤੋਂ ਵੱਧ ਲਾਈਟ ਨਹੀਂ ਕਦੀ, ਜਿਵੇਂ ਆ ਹੁਣ ਔੜ ਲੱਗੀ ਆ ਪੰਜਾਬ 'ਚ ਆਪਣੇ, ਖਾਸ ਕਰਕੇ ਪਟਿਆਲੇ ਜ਼ਿਲ੍ਹੇ 'ਚ ਬਾਰਿਸ਼ ਨਹੀਂ ਹੋਈ। ਇਹਨਾਂ ਦਿਨਾਂ 'ਚ ਨਾ ਤੇ ਚੌਵੀ ਘੰਟੇ ਸਪਲਾਈ ਸਾਨੂੰ ਮਿਲਦੀ ਸੀ, ਨਾ ਮੋਟਰਾਂ ਵਾਲੀ ਟਿਊਬਵੈੱਲਾਂ ਵਾਲੀ ਲਾਈਟ ਮਿਲਦੀ ਸੀ, ਜੋ ਹੁਣ ਨਿਰਵਿਘਨ ਚੱਲ ਰਹੀ ਹੈ। ਲੋਕ ਨਾ ਇਹਨਾਂ ਚੀਜ਼ਾਂ ਦਾ ਦੇਖਦੇ ਨੇ ਕਿ ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ ਆ, ਤੇ ਜਿਹੜੇ ਆਉਣ ਵਾਲੀ ਸਾਡੀ ਸਰਕਾਰ ਦੇ ਢਾਈ ਸਾਲ ਬਚੇ ਨੇ, ਅਸੀਂ ਉਹਨਾਂ 'ਚ ਇੰਨਾ ਕੰਮ ਕਰਾਂਗੇ, ਦੁਬਾਰੇ ਅਸੀਂ ਰਿਪੀਟ ਕਰਾਂਗੇ ਜੀ ਸਰਕਾਰ।
ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਸੁਨੇਹਾ ਜੀ, ਸਾਡੇ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ, ਅਸੀਂ ਕੰਮ ਕਰਾਂਗੇ ਪੰਜਾਬ ਦੇ ਵਾਸਤੇ। ਤੁਸੀਂ ਸਾਡਾ ਸਾਥ ਦਿਓਗੇ, ਸਾਡੇ ਹੌਸਲੇ ਬੁਲੰਦ ਹੋਣਗੇ ਜੀ। ਅਸੀਂ ਇਦਾਂ ਹੀ ਕੰਮ ਕਰਦੇ ਰਹਾਂਗੇ। ਆਸ ਕਰਦੇ ਹਾਂ ਕਿ ਜਿਵੇਂ ਹੁਣ ਤੁਸੀਂ ਹੁਣ ਤੱਕ ਸਾਡਾ ਸਾਥ ਦਿੱਤਾ, ਅੱਗੇ ਨੂੰ ਵੀ ਸਾਨੂੰ ਲੋਕ ਫਤਵਾ ਦਿੰਦੇ ਰਹਿਣਗੇ।